ਇਹ ਲਗਾਤਾਰ ਸਾਡੀ ਨਸ਼ਿਆਂ ਦੇ ਖਿਲਾਫ ਕਾਰਵਾਈ ਪੰਜਾਬ ਪੁਲਿਸ ਦੀ ਜਾਰੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਲਗਾਤਾਰ ਸਰਚੇਜ਼ 4ਡੌਨਸ ਤੇ ਕੈਮਿਸਕੋ ਦੀ ਜੇਲਾਂ ਦੀ ਔਰ ਜਿੰਨੇ ਹੌਟਸਪots ਹਨਾਂ ਦੀ ਸਰਚੇ ਚੱਲਦੀ ਹੈ ਅੱਜ ਵੀ ਇਹਨਾਂ ਨੇ ਪੂਰੇ ਬਠਿੰਡਾ ਜ਼ਿਲ੍ਹੇ ਵਿੱਚ ਕੀਤੀ ਇਸ ਤਰ੍ਹਾਂ ਦੇ ਕੋਲੋਨੀਆਂ ਸਬਸਪ੍ਰੈਸ਼ਨਸ ਉਹਦੇ ਸਤੇ ਨਾ ਕੋਫੀ ਰਿਕਵਰੀ ਹੋਈ ਉਹਦੀ ਤੋਂ ਡੀਟੇਲ ਬਾਅਦ ਪ੍ਰੈਸ ਨੋਟ ਰਹਿੰਦੇ ਕਾਫੀ ਬੰਦੇ ਵੀ ਅਰੈਸਟ ਕੀਤੇ ਗਏ ਪੂਰੇ ਮਾਰਚ ਮਹੀਨੇ ਦੇ ਦੌਰਾਨ

ਜੋ ਵੀ ਜਿਦਕੋ ਕੋਈ ਇਨਫੋਰਮੇਸ਼ਨ ਹੈ ਉਹ ਇਨਫੋਰਮੇਸ਼ਨ ਸਾਨੂੰ ਪਾਸੋਂ ਕਰਦਾ ਨਾ ਉਹ ਪੂਰੀ ਤਰ੍ਹਾਂ ਵੈਰੀਫਾਈ ਕਰਕੇ ਜੋ ਵੀ ਐਕਸ਼ਨ ਹੋਏਗਾ ਸਭ ਤੋਂ ਸਖਤ ਲੇਕਲ ਐਕਸ਼ਨ ਜਾਵੇ ਉਹਨਾਂ ਦਾ ਇਹ ਵੀ ਕਹਿਣਾ ਵੀ ਅਸੀਂ ਬਾਰ ਬਾਰ ਪੁਲਿਸ ਨੂੰ ਕੰਪਲੀਨਟਸ ਕੀਤੀਆਂ ਹੈਗੀਆਂ ਵੀ ਨਸ਼ਾ ਤਸਕਰ ਇੱਥੇ ਕਾਫੀ ਹੈ ਕਾਫੀ ਨਸ਼ਾ ਦਿਖਦਾ ਹੈ ਤਾਂ ਵੀ ਕੋਈ ਕਾਰਵਾਈ ਨਹੀਂ ਤਾਂ ਇਹਨਾਂ ਨੂੰ ਹੌਟਸਪੌਟ ਦੀ ਤਰ੍ਹਾਂ ਆਈਡੈਂਟੀਫਾਈ ਕੀਤਾ ਹੈ ਪੁਲਿਸ ਨੇ ਆਈਡੈਂਟੀਫਾਈ ਕਰਕੇ ਪੁਲਿਸ ਨੇ ਐਕਸ਼ਨ ਲਿਆ ਹੈ ਕਈ ਤਾਂ ਦੁਸ਼ਿਤ ਆਇਓ ਸਾਰੇ ਬਲਡੋਜ਼ਰ ਐਕਸ਼ਨ ਦੀ ਗੱਲ ਕੀਤੀ ਜਾਵੇ ਇੱਕ ਵਾਰ ਕਰੋਧ ਨਜ਼ਰ ਆ ਰਹੀ ਹੈ ਇੱਕ ਵਾਰ ਜਿਹੜਾ ਐਕਸ਼ਨ ਜ਼ਰੂਰ ਨਜ਼ਰ ਚਾਹੀ ਸੀ ਪਰ ਬਠਿੰਡ

लोग तो इन बहुत ज़्यादा लाइक कर रहे हैं तो लोग पुलिस को बहुत ज़्यादा एप्रीशिएट कर रहे हैं तो उसी कौन से लोगों की गल हो वो तो अनु ज़्यादा पता होएगा पर आम पब्लिक इस जो मुहिम है इतना बहुत खुश है कल भी सर वीडियो वायरल हुई थी चंदे ने क्या सी नशा छोड़ना चाहने हैं पर साढ़े तक किसी ने अभी तक वो कांटेक्ट नंबर नहीं है हेल्पलाइन बनी हुई है अपने डी एडिक्शन सेंटर्स भी है सिविल हॉस्पिटल्स भी है ਕਿ ਡੀ ਸੀ ਸਾਹਿਬ ਨੇ ਬੁਧਿਲੇ ਬਹੁਤ ਵਧੀਆ ਤੇ ਚੰਗੇ ਉਪਰਾਲੇ ਕੀਤੇ ਹਨ ਤੇ ਉਹਨਾਂ ਨੂੰ ਤੁਸੀਂ ਕਹੋ ਕਿ ਸਾਨੂੰ ਕੰਟੈਕਟ ਕਰਨ ਤੇ ਸਾਨੂੰ ਦੱਸੋਗੇ ਅਸੀਂ ਕੰਟੈਕਟ ਕਰਾਂਗੇ ਉਹਨਾਂ ਨੂੰ ਸੋਦੇ ਆਸਪਾਸ ਅਫਾਇਰਸ ਦਰਜ ਹੋ ਗਈ ਤੇ 100 ਤੋਂ ਵੱਧ ਬੰਦੇ ਰੈਸਟ ਕੀਤਾ ਇੱਕ ਮਹੀਨੇ ਦੇ ਵਿੱਚ ਵਿੱਚ ਤੇ ਲੋਕ ਪੂਰਾ ਹੰਗਾਰਾ ਬਰੈਸ਼ ਮਹੀਮ ਦੇ ਦਾ